ਪੰਜਾਬੀਆਂ ਦੇ ਵਿਦੇਸ਼ ਜਾਣ ਤੇ ਵਸਣ ਦਾ ਰੁਝਾਨ ਕੋਈ ਨਵਾਂ ਨਹੀਂ ਹੈ, ਪਰ ਪਿਛਲੇ ਕੁਝ ਸਾਲਾਂ ਤੋਂ ਇਸ ਰੁਝਾਨ ਵਿੱਚ ਵੱਡਾ ਹੁਲਾਰਾ ਦਰਜ ਕੀਤਾ ਗਿਆ ਹੈ। ਇੰਟਰਨੈਸ਼ਨਲ ਸਟੱਡੀ ਟਰਾਂਸਫਰ ਪ੍ਰੋਗਰਾਮ ਦਾ ਇਸ ਹੁਲਾਰੇ ਵਿੱਚ ਵੱਡਾ ਯੋਗਦਾਨ ਹੈ। ਨਾਜਾਇਜ਼ ਤਰੀਕਿਆਂ ਤੇ ਖਤਰਨਾਕ ਰਸਤਿਆਂ ਰਾਹੀਂ ਵਿਦੇਸ਼ ਪਹੁੰਚਣ ਨਾਲੋਂ ਸਟੱਡੀ ਵੀਜ਼ਾ ਰਾਹੀਂ ਵਿਦੇਸ਼ ਵਿੱਚ ਸੈਟਲ ਹੋਣਾ ਮੁਕਾਬਲਤਨ ਬੇਹੱਦ ਸੁਰੱਖਿਅਤ ਅਤੇ ਕੁਝ ਸਸਤਾ ਵੀ ਹੈ। ਪਰ ਵਿਦੇਸ਼ੀ ਸੈਟਲ ਹੋਣ ਦੀ ਦੌੜ ਨੇ PUNJAB ਨੂੰ ਨਵੇਂ ਸੰਕਟ ਵੱਲ ਧੱਕ ਦਿੱਤਾ ਹੈ। ਬ੍ਰੇਨ ਡਰੇਨ ਨੇ ਸਰਕਾਰਾਂ ਤੇ ਸਮਾਜਿਕ ਸੋਚ ਨੂੰ ਚਿੰਤਾ ਦੇ ਗਹਿਰੇ ਸਮੁੰਦਰ ਵਿੱਚ ਧੱਕ ਦਿੱਤਾ ਹੈ। ਸਦੀਆਂ ਤੋਂ ਮਨੁੱਖ ਬਿਹਤਰ ਤੇ ਸੁਰੱਖਿਅਤ ਜੀਵਨ ਲਈ ਦੂਰ ਦਰਾਜ ਅਤੇ ਦੇਸ਼ ਵਿਦੇਸ਼ ਵੱਲ ਆਕਰਸ਼ਿਤ ਹੁੰਦਾ ਰਿਹਾ ਹੈ। ਆਰਥਿਕ ਤੌਰ ਤੇ ਕਮਜ਼ੋਰ ਲੋਕ ਪਿੰਡਾਂ ਤੋਂ ਸ਼ਹਿਰਾਂ ਵੱਲ ਅਤੇ ਵਪਾਰੀ ਵਰਗ ਦੇਸ਼ ਤੋਂ ਵਿਦੇਸ਼ਾਂ ਵੱਲ ਵਧਦਾ ਰਿਹਾ ਹੈ। ਵੱਧਦੇ ਵਿਗਿਆਨਕ ਪ੍ਰਭਾਵਾਂ ਅਤੇ ਆਰਥਿਕ ਗਤੀਵਿਧੀਆਂ ਦੇ ਚਲਦਿਆਂ ਸੰਸਾਰ ਭਰ ਵਿੱਚ ਆਬਾਦੀ ਦੀ ਅਦਲਾ ਬਦਲੀ ਦੇ ਨਵੇਂ ਰਾਹ ਖੋਲ੍ਹ ਦਿੱਤੇ ਗਏ ਹਨ। PUNJAB ਜਾਂ ਭਾਰਤ ਵੀ ਇਸ ਦੇ ਗਲੋਬਲ ਪ੍ਰਭਾਵਾਂ ਤੋਂ ਬਚ ਨਹੀਂ ਸਕਿਆ। ਪਰ ਜਦ PUNJAB ਦੇ ਰੱਜੇ ਪੁੱਜੇ, ਵੈਲ ਐਜੂਕੇਟਡ, ਸਕਿਲਡ ਤੇ ਕੰਮਯੋਗ ਯੁਵਾ ਸ਼ਕਤੀ ਨੇ ਵਿਦੇਸ਼ਾਂ ਵੱਲ ਮੂੰਹ ਕਰ ਲਿਆ, ਤਾਂ PUNJAB ਦੇ ਘਰ, ਪਿੰਡ, ਕਸਬੇ ਤੇ ਸ਼ਹਿਰ ਨਵੀਂ ਪੀੜ੍ਹੀ ਦੀ ਕਮੀ ਦੇ ਭਵਿੱਖੀ ਨਤੀਜਿਆਂ ਨੂੰ ਭਾਂਪ ਕੇ ਕੰਬ ਉੱਠੇ। ਗੈਰ ਪੰਜਾਬੀਆਂ ਦੀ PUNJAB ਵਿੱਚ ਵੱਧਦੀ ਆਮਦ ਅਤੇ ਉਹਨਾਂ ਦੇ ਪ੍ਰਭਾਵਾਂ ਨੇ PUNJAB ਦੇ ਖੈਰਖਾਹਾਂ ਦੇ ਮੱਥੇ ਤੇ ਤਰੇਲੀਆਂ ਲੈ ਆਂਦੀਆਂ। PUNJAB ਦੇ ਹਰ ਛੋਟੇ ਵੱਡੇ ਕਸਬੇ, ਸ਼ਹਿਰ, ਦੁਕਾਨਾਂ ਤੇ ਮਕਾਨਾਂ ਜਾਂ ਹੋਰ ਇਮਾਰਤਾਂ ਆਦਿ ਤੇ ਲਟਕਦੇ ਨਿੰਬੂ ਮਿਰਚਾਂ ਇਸ ਦੀ ਬਦਲ ਰਹੀ ਸੰਸਕ੍ਰਿਤੀ ਵੱਲ ਇਸ਼ਾਰਾ ਕਰ ਰਹੇ ਹਨ। ਪੂਰਬੀ ਭਾਰਤ ਦੇ ਪ੍ਰਵਾਸੀ ਆਪਣੇ ਨਾਲ ਲਿਆਂਦੀਆਂ ਕਈ ਤਰ੍ਹਾਂ ਦੀਆਂ ਸਮਾਜਿਕ ਕੁਰੀਤੀਆਂ ਦੇ ਇੱਥੇ ਪੱਕੇ ਪੈਰ ਜਮਾਉਣ ਵਿੱਚ ਸਫਲ ਹੋ ਚੁੱਕੇ ਹਨ। ਐਨਕਰੋਚਮੈਂਟ ਰਾਹੀਂ ਸੜਕਾਂ ਤੇ ਕੰਢੇ ਬਣੇ ਝੌਂਪੜੀਨੁਮਾ ਨਿੱਕੇ ਨਿੱਕੇ ਮੰਦਰ ਭਵਿੱਖ ਵਿੱਚ ਨਵੇਂ ਸੰਕਟ ਪੈਦਾ ਕਰ ਸਕਦੇ ਹਨ। ਫੁੱਟਪਾਥ, ਚੁਰਾਹਿਆਂ ਜਾਂ ਹੋਰ ਪਬਲਿਕ ਪਲੇਸਿਸ ਤੇ ਇਹਨਾਂ ਮੰਦਰਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਤੇ ਸਾਰੇ ਪੁਜਾਰੀ ਜਾਂ ਮਾਲਕ ਪ੍ਰਵਾਸੀ ਹਨ। ਨੇੜਲੀ ਪੂਜਾ ਦੀ ਮਾਮੂਲੀ ਸੁਵਿਧਾ ਦੇ ਚਲਦਿਆਂ PUNJABI ਇਸ ਦੇ ਪਿੱਛੇ ਲੁਕੀਆਂ ਭਵਿੱਖ ਦੀਆਂ ਚੁਣੌਤੀਆਂ ਨੂੰ ਅਣਦੇਖਿਆ ਕਰ ਰਹੇ ਹਨ। ਇਹ ਦੋ ਤਾਂ ਸਿਰਫ ਉਦਾਹਰਨ ਮਾਤਰ ਹਨ, ਪਰ ਸੰਕਟ ਦੀ ਗੰਭੀਰਤਾ ਦੀਆਂ ਅਨੇਕਾਂ ਪਰਤਾਂ ਹਨ, ਲੁਕਵੀਆਂ ਵੀ ਤੇ ਸਾਜ਼ਿਸ਼ੀ ਵੀ, ਸਮਾਜਿਕ ਵੀ ਤੇ ਧਾਰਮਿਕ ਵੀ, ਵਿਅਕਤੀਗਤ ਤੌਰ ਤੇ ਵੀ ਤੇ ਜਮਾਤੀ ਵੀ। ਵੱਡੇ ਸ਼ਹਿਰਾਂ ਤੇ ਕਸਬਿਆਂ ਵਿੱਚ ਆਈਲੈਟਸ ਤੇ ਇਮੀਗ੍ਰੇਸ਼ਨ ਦਾ ਕਾਰੋਬਾਰ ਵੱਡੇ ਪੱਧਰ ਤੇ ਚੱਲ ਨਿਕਲਿਆ ਹੈ। PUNJAB ਵਿੱਚ ਆਈਲੈਟਸ ਇੱਕ ਤਰ੍ਹਾਂ ਦੀ ਡਿਗਰੀ ਹੀ ਬਣ ਚੁੱਕਾ ਹੈ। PUNJAB ਸਰਕਾਰ ਨੇ ਸਮਾਂ ਰਹਿੰਦਿਆਂ ਇਸ ਸਮੱਸਿਆ ਵੱਲ ਧਿਆਨ ਨਾ ਦਿੱਤਾ ਤੇ ਹੁਣ ਜਦ ਸਿਆਸੀ ਲੋਕਾਂ ਨੂੰ ਉਹਨਾਂ ਦਾ ਭਵਿੱਖ ਹੀ ਹਨੇਰੇ ਵੱਲ ਵਧਦਾ ਦਿਸਿਆ, ਤਾਂ ਪੰਜਾਬੀਆਂ ਦੇ ਵਿਦੇਸ਼ ਪਲਾਇਨ ਨੂੰ ਠੱਲ੍ਹ ਪਾਉਣ ਲਈ ਕੁਝ ਯਤਨ ਕੀਤੇ ਜਾ ਰਹੇ ਹਨ। ਸਥਾਨਕ ਸਿਆਸੀ ਨੇਤਾਵਾਂ ਨੂੰ ਇਹ ਸਮਝ ਲੱਗਣ ਲੱਗ ਪਈ ਹੈ ਕਿ ਆਬਾਦੀ ਦੇ ਬਦਲਣ ਨਾਲ ਉਹਨਾਂ ਦਾ ਜਾਂ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਲਈ ਸਿਆਸਤ ਵਿੱਚ ਟਿਕੇ ਰਹਿਣਾ ਬੜਾ ਹੀ ਦੁਸ਼ਵਾਰ ਹੋ ਜਾਵੇਗਾ। ਪ੍ਰਵਾਸੀਆਂ ਦੇ ਆਪਣੇ ਲੀਡਰ ਬਣ ਸਕਦੇ ਹਨ ਜੋ ਸਥਾਨਕ ਨੇਤਾਵਾਂ ਦੇ ਮੁਕਾਬਲਾ ਕਰਨ ਵਿੱਚ ਸਮਰੱਥ ਹੋ ਜਾਣਗੇ। ਪਰ ਕੀ ਹੁਣ ਇਹ ਇੰਨਾ ਆਸਾਨ ਹੈ ਕਿ ਵਕਤ ਦੇ ਚੱਲਣ ਨੂੰ ਪੁੱਠਾ ਗੇੜਾ ਦਿੱਤਾ ਜਾ ਸਕੇ? ਵਿਦੇਸ਼ਾਂ ਵਿੱਚੋਂ ਪਰਿਵਾਰਕ ਸਮਾਗਮਾਂ ਤੇ ਆਏ ਲੋਕਾਂ ਦੀ ਖਾਸ ਆਓ ਭਗਤ, ਬਾਜ਼ਾਰਾਂ ਵਿੱਚ NRI ਗ੍ਰਾਹਕਾਂ ਦਾ ਵਿਸ਼ੇਸ਼ ਮਾਣ ਸਨਮਾਨ ਇੱਥੇ ਬਚੇ ਖੁਚੇ ਗੱਭਰੂਆਂ ਤੇ ਮੁਟਿਆਰਾਂ ਨੂੰ ਵਿਦੇਸ਼ ਵਸਣ ਲਈ ਆਕਰਸ਼ਿਤ ਕਰਦਾ ਹੈ। ਜਵਾਨ ਵਰਗ ਆਪਣੇ ਮਾਪਿਆਂ ਨੂੰ ਆਪਣੀ ਜਾਇਦਾਦ ਵੇਚ ਕੇ ਉਹਨਾਂ ਨੂੰ ਵਿਦੇਸ਼ ਭੇਜਣ ਲਈ ਮਜਬੂਰ ਕਰ ਰਹੇ ਹਨ। ਛੋਟੇ ਪਰਿਵਾਰਾਂ ਦੇ ਬੱਚੇ ਜਦ ਵਿਦੇਸ਼ਾਂ ਵਿੱਚ ਉਡਾਰੀ ਮਾਰ ਜਾਂਦੇ ਹਨ, ਤਾਂ ਪਿੱਛੇ ਬਜ਼ੁਰਗਾਂ ਦੀ ਹਾਲਤ ਬਿਨਾਂ ਮਲਾਹ ਤੋਂ ਬੇੜੀ ਵਰਗੀ ਹੋ ਜਾਂਦੀ ਏ। ਕੰਮ ਧੰਦਿਆਂ ਵਿੱਚ ਰੁਚੀ ਘਟ ਜਾਂਦੀ ਏ। ਸਮਾਜਿਕ ਤੇ ਪਰਿਵਾਰਕ ਸਮਾਗਮਾਂ ਵਿੱਚ ਆਪਣੇ ਆਪ ਨੂੰ ਇਕੱਲਾ ਤੇ ਅਣਗੌਲਿਆ ਮਹਿਸੂਸ ਕਰਦੇ ਹਨ। ਇੱਥੇ ਮਨ ਨਹੀਂ ਲੱਗਦਾ।
ਉੱਥੇ ਜਾਣਾ ਆਸਾਨ ਨਹੀਂ ਹੁੰਦਾ। ਬੱਚੇ ਨਵੀਂ ਉਡਾਨ ਰਾਹੀਂ ਨਵੇਂ ਸਫ਼ਰ ਤੇ ਚੱਲ ਨਿਕਲਦੇ ਹਨ ਤੇ ਮਾਪੇ ਕਲਪਦੇ, ਵਿਲਕਦੇ ਤੇ ਝੂਰਦੇ ਦੁਨੀਆ ਦਾ ਸਫ਼ਰ ਮੁਕਾ ਜਾਂਦੇ ਹਨ। ਪੰਜਾਬੀਆਂ ਦੇ ਸਾਂਝੇ ਦੁੱਖ ਦਾ ਕੋਈ ਹੱਲ ਨਜ਼ਰ ਨਹੀਂ ਆਉਂਦਾ। ਦੂਰ ਦੂਰ ਤੱਕ ਹਨੇਰਾ ਤੇ ਕਦੇ ਨਾ ਮੁੱਕਣ ਵਾਲਾ ਸੰਤਾਪ PUNJAB ਦੀ ਹੋਣੀ ਬਣ ਬੈਠਾ ਹੈ। ਜੇ ਸਰਕਾਰ ਕੁਝ ਨਹੀਂ ਕਰ ਸਕਦੀ ਤਾਂ ਪਰਿਵਾਰ, ਬੱਚੇ ਤੇ ਬਜ਼ੁਰਗ ਇਹ ਯਕੀਨੀ ਬਣਾਉਣ ਦਾ ਯਤਨ ਕਰਨ ਕਿ PUNJAB ਨਾਲ ਉਹਨਾਂ ਦਾ ਸੰਪਰਕ ਲਗਾਤਾਰ ਬਣਿਆ ਰਹੇ ਤੇ ਇੱਥੋਂ ਦੇ ਸਮਾਜਿਕ ਢਾਂਚੇ ਵਿੱਚ ਉਹਨਾਂ ਦੀ ਸ਼ਮੂਲੀਅਤ ਯਕੀਨੀ ਬਣਾਈ ਜਾਵੇ। ਹੋ ਸਕੇ ਤਾਂ ਉਹਨਾਂ ਨੂੰ ਇੱਥੋਂ ਦੇ ਸਰੋਕਾਰਾਂ ਵਿੱਚ ਮਦਦ ਲਈ ਪ੍ਰੇਰਿਤ ਕੀਤਾ ਜਾਵੇ ਤਾਂ ਜੋ ਭਵਿੱਖ ਵਿੱਚ ਉਹਨਾਂ ਦੀ PUNJAB ਨਾਲ ਜਜ਼ਬਾਤੀ ਸਾਂਝ ਬਣੀ ਰਹਿ ਸਕੇ। ਅੱਜ ਦਾ ਇਹ ਐਪੀਸੋਡ ਆਪ ਜੀ ਨੂੰ ਕਿਹੋ ਜਿਹਾ ਲੱਗਾ, ਕਮੈਂਟਸ ਵਿੱਚ ਜ਼ਰੂਰ ਦੱਸਣਾ। ਇੱਕ ਲਾਈਕ ਤੇ ਸਬਸਕ੍ਰਾਈਬ ਤਾਂ ਬਣਦਾ ਹੀ ਹੈ।